ਪੁੱਤ ਨੇ ਪਿਓ ਨਾਲ ਕੀਤਾ ਆਹ ਕੰਮ, ਵੀਡੀਓ ਨੂੰ ਕਰ ਰਿਹਾ ਹਰ ਕੋਈ ਸ਼ੇਅਰ। ਤੁਸੀਂ ਵੀ ਇੱਕ ਵਾਰ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ। ਅਕਸਰ ਹੀ ਹਰ ਇੱਕ ਮਾਪਿਓ ਆਪਣੇ ਧੀਆਂ ਪੁੱਤਾਂ ਨੂੰ ਬਚਪਨ ਵਿੱਚ ਬਹੁਤ ਹੀ ਲਾਡਾਂ ਚਾਵਾਂ ਨਾਲ ਪਾਲਦੇ ਨੇ ਤੇ ਉਹਨਾਂ ਦਾ ਹਰ ਇੱਕ ਸ਼ੌਂਕ ਪੂਰਾ ਕਰਦੇ ਨੇ। ਪਰ ਕੁਝ ਧੀ ਪੁੱਤ ਇਹੋ ਜਿਹੇ ਹੁੰਦੇ ਨੇ ਜੋ ਕਿ ਵੱਡੇ ਹੋ ਕੇ ਗਲਤ ਆਦਤਾਂ ਜਾਂ ਨਸ਼ੇ ਦੀ ਦਲਦਲ ਵਿੱਚ ਫਸ ਕੇ ਆਪਣੇ ਮਾਪਿਓ ਦੀ ਕੁੱਟਮਾਰ ਕਰਦੇ ਨੇ ਅਤੇ ਘਰੋਂ ਵੀ ਕੱਢ ਦਿੰਦੇ ਨੇ। ਪਰ ਕੁਝ ਧੀ ਪੁੱਤ ਇਹੋ ਜਿਹੇ ਵੀ ਹੁੰਦੇ ਨੇ ਜੋ ਆਪਣੇ ਮਾਪਿਓ ਦੇ ਬਜ਼ੁਰਗ ਹੋਣ ਤੇ ਉਹਨਾਂ ਦੀ ਬੱਚਿਆਂ ਵਾਂਗ ਸੇਵਾ ਕਰਦੇ ਨੇ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇੱਕ ਮੁੰਡਾ ਆਪਣੇ ਬਜ਼ੁਰਗ ਪਿਓ ਨੂੰ ਗੋਦੀ ਵਿੱਚ ਚੱਕ ਕੇ ਲਿਜਾਂਦਾ ਦਿਖਾਈ ਦੇ ਰਿਹਾ ਹੈ। ਦਰਅਸਲ ਇਸ ਨੌਜਵਾਨ ਦੇ ਬਜ਼ੁਰਗ ਪਿਓ ਤੋਂ ਤੁਰਿਆ ਨਹੀਂ ਜਾਂਦਾ ਸੀ, ਜਿਸ ਕਰਕੇ ਇਹ ਪੁੱਤ ਆਪਣੇ ਪਿਓ ਨੂੰ ਗੋਦੀ ਵਿੱਚ ਚੱਕ ਕੇ ਵਿਆਹ ਲੈ ਕੇ ਆਉਂਦਾ ਏ ਅਤੇ ਵਿਆਹ ਹੋਣ ਤੋਂ ਬਾਅਦ ਗੋਦੀ ਵਿੱਚ ਚੱਕ ਕੇ ਹੀ ਉਸ ਨੂੰ ਲਿਜਾ ਕੇ ਗੱਡੀ ਵਿੱਚ ਬਿਠਾਉਂਦਾ ਏ। ਸੋ ਕਰਮਾਂ ਵਾਲੇ ਹੁੰਦੇ ਨੇ ਉਹ ਮਾਂ-ਪਿਓ ਜਿਨ੍ਹਾਂ ਨੂੰ ਇਹੋ ਜਿਹੇ ਧੀ ਪੁੱਤ ਮਿਲਦੇ ਨੇ ਜੋ ਕਿ ਉਹਨਾਂ ਨੂੰ ਬੁਢਾਪੇ ਵਿੱਚ ਵੀ ਹਰ ਇੱਕ ਖੁਸ਼ੀ ਅਤੇ ਸੁੱਖ ਦਿੰਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।